ਜੂਨ ਦਾ ਮਹੀਨਾ ਚੱਲਦਾ ਪਿਆ ਕਿ ਗਰਮੀ ਆਪਣੇ ਪੂਰੇ ਜੋਰਾਂ ਸ਼ੋਰਾਂ ਤੇ ਹੈਗੀ ਆ, ਲੇਕਿਨ ਪੰਜਾਬ ਦੇ ਵਿੱਚ ਲੱਗਦਾ ਇਸ ਵਾਰ ਕਿਤੇ ਵੱਧ ਹੀ ਗਰਮੀ ਪੈਂਦੀ ਨਜ਼ਰ ਆਉਂਦੀ ਪਈ ਹੈਗੀ। ਪਾਰਾ ਇੰਨਾ ਜ਼ਿਆਦਾ ਵੱਧ ਚੁੱਕਾ ਹੈਗਾ ਕਿ ਲੋਕ ਤਰਾਹ ਤਰਾਹ ਕਰਕੇ ਜਿਹੜੇ ਹੈਗੇ ਆ ਉਹ ਕੰਬਣੇ ਸ਼ੁਰੂ ਹੋ ਚੁੱਕੇ ਨੇ, ਮਤਲਬ ਕਿ ਡਰਨੇ ਸ਼ੁਰੂ ਹੋ ਗਏ ਨੇ, ਬੇਹਾਲ ਹੋ ਚੁੱਕੇ ਗਰਮੀ ਤੋਂ। ਕਿਉਂਕਿ ਜਦੋਂ 12 ਵਜੇ ਤੋਂ ਬਾਅਦ ਘਰੋਂ ਬਾਹਰ ਨਿਕਲਦੇ ਨੇ ਤੇ ਇੰਨੀ ਕੁ ਜ਼ਿਆਦਾ ਅੱਗ ਵਰਦੀ, ਜਿਵੇਂ ਇੰਜ ਲੱਗਦਾ ਹੈ ਕਿ ਜਿਵੇਂ ਅਸੀਂ ਲੋਹ ਦੇ ਅੱਗੇ ਖੜ੍ਹੇ ਹੈਗੇ ਹਾਂ ਕਿ ਜਾਂ ਫਿਰ ਅਸੀਂ ਭੱਠੀ ਦੇ ਅੱਗੇ ਖੜ੍ਹੇ ਹੈਗੇ ਹਾਂ। ਇੰਨਾ ਅਸਮਾਨ ਜਿਹੜਾ ਚਮਕਦਾ ਸੂਰਜ ਨਜ਼ਰ ਆਉਂਦਾ ਪਿਆ ਹੈਗਾ ਆ ਕਿ ਲੋਕਾਂ ਦਾ ਸਰੀਰ ਪੂਰਾ ਝੁਲਸਣਾ ਹੀ ਸ਼ੁਰੂ ਹੋ ਚੁੱਕਾ ਹੈਗਾ। ਕਈਆਂ ਲੋਕਾਂ ਦਾ ਤਾਂ ਬੀਪੀ ਵਧਣ ਲੱਗ ਪਏ ਆ। ਅਕਸਰ ਸੁਣਦੇ ਆਏ ਸਾਂ ਕਿ ਹਾਰਟ ਅਟੈਕ ਜਿਹੜੇ ਹੈਗੇ ਉਹ ਸਰਦੀਆਂ 'ਚ ਹੀ ਹੁੰਦੇ ਸੀ, ਲੇਕਿਨ ਅੱਜ ਕੱਲ੍ਹ ਤਾਂ ਗਰਮੀਆਂ ਦੇ ਵਿੱਚ ਵੀ ਹੋਣ ਲੱਗ ਪਏ ਆ, ਕਿਉਂਕਿ ਬੋਡੀ ਦਾ ਟੈਂਪਰੇਚਰ ਹੀ ਡਾਊਨ ਹੋ ਜਾਂਦਾ ਹੈਗਾ ਆ, ਸਿਹਤ ਖਰਾਬ ਹੋ ਜਾਂਦੀ ਹੈਗੀ, ਬੁਖਾਰ ਹੋ ਜਾਂਦੇ ਹੈਗੇ ਲਗਾਤਾਰ ਲੋਕਾਂ ਨੂੰ, ਕਿਉਂਕਿ ਬਿਮਾਰੀ ਕਾਫੀ ਵੱਧਦੀ ਪਈ ਗਰਮੀਆਂ ਦੇ ਕਰਕੇ, ਬੁਖਾਰ ਬਹੁਤ ਜ਼ਿਆਦਾ ਹੁੰਦੇ ਪਏ ਹੈਗੇ। ਕਾਰਨ ਇਹੀ ਹੋਗਾ ਕਿ ਗਰਮੀ ਲੋੜ ਤੋਂ ਵੱਧ ਪੈਂਦੀ ਪਈ ਹੈਗੀ ਹੈ, ਲੇਕਿਨ ਕਾਰਨ ਇਹਨੂੰ ਦੇਖ ਕੇ ਤਾਂ ਫਿਰ ਕਿਤੇ ਨਾ ਕਿਤੇ ਸਾਡੇ ਲੋਕਾਂ ਦਾ ਹੀ ਲੱਗਦਾ, ਕਿਉਂਕਿ ਲਗਾਤਾਰ ਅਸੀਂ ਦਰਖਤ ਸਾੜਦੇ ਪਏ ਹੈਗੇ ਹਾਂ, ਪੈਲੀਆਂ ਦੇ ਵਿੱਚ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਪਏ ਹੈਗੇ ਹਾਂ, ਲਗਾਤਾਰ ਅਸੀਂ ਕਟਾਈ ਕਰੀ ਜਾਂਦੇ ਹੈਗੇ ਲੱਕੜਾਂ ਦੀ, ਦਰਖਤਾਂ ਦੀ, ਪੇੜ ਜਿਹੜੇ ਹੈਗੇ ਘਟਾਉਂਦੇ ਜਾ ਰਹੇ ਹੈਗੇ ਆ, ਕਿ ਜਿਹਦੇ ਕਰਕੇ ਫਿਰ ਕੁਦਰਤ ਨਾਲ ਖੇਡਣਾ ਤੇ ਕੁਦਰਤ ਦਾ ਫਿਰ ਗੁੱਸਾ ਤੇ ਦੇਖਣਾ ਪੈਣਾ ਹੀ ਹੈਗਾ ਸਾਨੂੰ। ਲੇਕਿਨ ਅਸੀਂ ਕਿੱਥੇ ਹਟਦੇ ਹਾਂ, ਖਾਸ ਤੌਰ ਤੇ ਅਸੀਂ ਪੰਜਾਬੀ, ਕਿਉਂਕਿ ਜਿੰਨਾ ਚਿਰ ਸਾਡੇ ਸਿਰ ਤੇ ਕੋਈ ਗੱਲ ਪਵੇ ਨਾ, ਓਨਾ ਚਿਰ ਸਾਨੂੰ ਸਮਝ ਨਹੀਂ ਆਉਂਦੀ, ਕਿਉਂਕਿ ਪੰਜਾਬੀਆਂ ਦੀ ਪੁਰਾਣੀ ਖਾਸੀਅਤ ਹੈਗੀ ਹੈ ਤੇ ਪੰਜਾਬੀ ਪਹਿਲੋਂ ਕਰਦਾ ਤੇ ਬਾਅਦ ਵਿੱਚ ਸੋਚਦਾ ਆ। ਇਹ ਅਸੀਂ ਨਹੀਂ ਕਹਿੰਦੇ, ਇਹ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਹੈਗਾ ਆ। ਤੇ ਪੰਜਾਬ ਦੇ ਲੋਕ ਪਹਿਲੋਂ ਕੰਮ ਕਰਦੇ ਨੇ, ਉਹਦੇ ਬਾਅਦ 'ਚ ਉਹ ਸਹੀ ਔਰ ਗਲਤ ਦਾ ਫੈਸਲਾ ਲੈਂਦੇ ਨੇ, ਲੇਕਿਨ ਬਾਹਰ ਦੀਆਂ ਸਟੇਟਾਂ ਦੇ ਲੋਕ ਪਹਿਲੋਂ ਸੋਚਦੇ ਨੇ ਤੇ ਫਿਰ ਕੰਮ ਕਰਦੇ ਨੇ। ਇਹ ਡਿਫਰੈਂਟ ਸਾਡੇ ਔਰ ਪੰਜਾਬੀਆਂ ਔਰ ਦੂਜੀਆਂ ਸਟੇਟਾਂ ਦੇ ਵਿੱਚ ਹੈਗਾ ਆ, ਕਿਉਂਕਿ ਅਸੀਂ ਖੁਦ ਵੀ ਆਪਣੇ ਜੀਵਨ 'ਚ ਇਸ ਤਰ੍ਹਾਂ ਹੀ ਕਰਦੇ ਹਾਂ, ਕੰਮ ਕਰਨ ਤੋਂ ਪਹਿਲਾਂ ਨਹੀਂ ਸੋਚਦੇ, ਕੰਮ ਕਰਨ ਤੋਂ ਬਾਅਦ ਸੋਚਦੇ ਹੈਗੇ ਆ। ਇਸ ਕਰਕੇ ਪੰਜਾਬੀਓ, ਹਾਲਾਤ ਦੇਖ ਲਓ, ਜੇ ਚਾਹੁੰਦੇ ਹੋ ਕਿ ਆਉਣ ਵਾਲੇ ਸਾਲ ਦੇ ਵਿੱਚ ਨਾਰਮਲ ਜੀਵਨ ਜੀਤਾ ਜਾਵੇ, ਤੇ ਮਤਲਬ ਕਿ ਗਰਮੀ ਘੱਟ ਹੋਵੇ, ਤਾਂ ਫਿਰ ਪੇੜ ਲਗਾਉਣੇ ਸ਼ੁਰੂ ਕਰੋ, ਕਟਾਈ ਘੱਟ ਕਰਨੀ ਸ਼ੁਰੂ ਕਰੋ, ਤਾਂ ਕਿ ਜੀਵਨ ਅਸੀਂ ਸਹੀ ਤਰੀਕੇ ਨਾਲ ਜੀ ਸਕੀਏ। ਕਿ ਜੇ ਫਿਰ ਕਹਿੰਦੇ ਆ ਕਿ ਜਿਵੇਂ ਫਿਰ 2020 ਦੇ ਵਿੱਚ ਜਿਹੜੀ ਹੈਗੀ ਆਫਤਾਂ ਦੇਖਣ ਨੂੰ ਮਿਲੀ ਆ, ਇਹੋ ਜਿਹਾ ਹੀ ਕੁਝ ਸੋਚਣ ਦੇ, ਦੇਖਣ ਦੇ ਇੱਛੁਕ ਹੈਗੇ ਹੋ, ਤਾਂ ਫਿਰ ਜੋ ਮਰਜ਼ੀ ਕਰੋ। ਅਸੀਂ ਤਾਂ ਸਿਰਫ ਖਬਰ ਹੀ ਦਿਖਾਉਣੀ ਸੀ ਤੁਹਾਨੂੰ, ਦਿਖਾ ਕੇ ਸਮਝਾਉਣਾ ਹੀ ਚਾਹੁੰਦੇ ਹਾਂ, ਸਮਝਾ ਦਿੱਤਾ। ਹੁਣ ਤੁਸੀਂ ਸਮਝਣਾ ਨਹੀਂ ਸਮਝਣਾ, ਇਹ ਤੇ ਤੁਹਾਡੇ ਉੱਤੇ ਡਿਪੈਂਡ ਹੈਗਾ। ਕਮੈਂਟ ਜ਼ਰੂਰ ਕਰਿਓ, ਆਪਣੀ ਰਾਏ ਜ਼ਰੂਰ ਦਿਓ।
ਐਮਐਲਏ ਸਾਹਿਬ, ਇੱਕ ਅਨੋਖਾ ਲੰਗਰ ਲਗਾਇਆ ਗਿਆ ਬੂਟਿਆਂ ਦਾ ਰਣਧੀਰ ਸਿੰਘ ਪਨੇਸਰ ਹੋਣਾਂ ਵੱਲੋਂ ਜੀ, ਕੀ ਕਹੋਗੇ ਇਸ ਬਾਰੇ?
ਦੇਖੋ ਜੀ, ਇੱਕ ਬੜਾ ਸ਼ਲਾਘਾਯੋਗ ਕਦਮ ਆ ਇਹ, ਜਿੱਥੇ ਆਪਾਂ ਦੇਖਦੇ ਹਾਂ ਆਮ ਖਾਣੇ ਦਾ ਲੰਗਰ ਤੇ ਲੋਕ ਅੱਜ ਕੱਲ੍ਹ ਦਵਾਈਆਂ ਦਾ ਲੰਗਰ ਲਾਉਂਦੇ ਨੇ, ਉੱਥੇ ਰਣਧੀਰ ਸਿੰਘ ਧੀਰੇ ਵੱਲੋਂ ਜਿਹੜਾ 40 ਦਿਨ ਇਹ ਲੰਗਰ ਚੱਲੂਗਾ, ਬੂਟਿਆਂ ਦਾ ਲੰਗਰ ਆ। ਤੁਹਾਨੂੰ ਪਤਾ ਵੀ ਅੱਜ ਦਾ ਜੋ ਮਾਹੌਲ ਆ, ਆਪਾਂ ਦੇਖਿਆ ਵੀ ਜਿੰਨੀ ਗਰਮੀ ਪੈ ਰਹੀ ਆ, ਅੱਗ ਪੈ ਰਹੀ ਆ ਨਾ, ਤੇ ਪਿਛਲੇ ਦਿਨ ਤਾਂ ਪੰਜਾਬ ਦਾ ਮਤਲਬ ਸਭ ਤੋਂ ਜਿਹੜਾ ਗਰਮ ਸ਼ਹਿਰ ਸੀ ਆਪਣਾ ਸਮਰਾਲਾ, ਤੁਹਾਨੂੰ ਪਤਾ ਹੀ ਲੱਗਿਆ ਹੋਣਾ। ਤੇ ਬੂਟਿਆਂ ਦੀ ਬਹੁਤ ਲੋੜ ਆ। ਤੁਹਾਨੂੰ ਪਤਾ ਵੀ ਜਿਹੜੇ ਬੂਟੇ ਨੇ ਉਹਨਾਂ ਦੀ ਗਿਣਤੀ ਬਹੁਤ ਘੱਟ ਆ ਜਿਸ ਹਿਸਾਬ ਨਾਲ ਮਤਲਬ ਚਾਹੀਦੇ ਨੇ। ਤੇ ਇੱਕ ਬਹੁਤ ਵਧੀਆ ਪਹਿਲ ਆ ਮੇਰੇ ਵੀਰ ਦੀ, ਤੇ ਮੈਂ ਵਧਾਈ ਦਾ ਪਾਤਰ ਹਾਂ ਇਸ ਵਾਸਤੇ। ਤੇ ਮੈਂ ਬਾਕੀ ਲੋਕਾਂ ਨੂੰ ਵੀ ਕਹੂੰਗਾ ਵੀ ਕਮ ਸੇ ਕਮ ਜੇ ਬਹੁਤ ਦਿਨ ਤਾਂ ਇੱਕ ਇੱਕ ਦੋ ਦੋ ਬੂਟੇ ਜ਼ਰੂਰ ਲਾਉਣ, ਉਹ ਬੜੀ ਲੋੜ ਆ ਆਪਾਂ ਨੂੰ ਜੋ ਅੱਜ ਦੇ ਟਾਈਮ ਵਿੱਚ ਆਪਾਂ ਜਿਸ ਹਿਸਾਬ ਨਾਲ ਟੈਂਪਰੇਚਰ ਵੱਧ ਰਿਹਾ। ਤੇ ਵਧਾਈ ਦਾ ਪਾਤਰ ਆ ਭਰਾ ਮੇਰਾ, ਤੇ ਬਾਕੀ ਸਾਰੇ ਭਰਾਵਾਂ ਨੂੰ ਬਹੁਤ ਵੱਧ ਤੋਂ ਵੱਧ ਰੁੱਖ ਲਗਾਓ।
ਤੁਹਾਡੇ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਊਗਾ ਇਸ ਤਰ੍ਹਾਂ ਦਾ ਜੀ?
ਦੇਖੋ ਜੀ, ਅਸੀਂ ਪਿਛਲੇ ਸਾਲ 58,000 ਬੂਟਾ ਲਾਇਆ ਇੱਕ ਮਾਛੀਵਾੜਾ ਖਾਮ ਜੰਗਲ ਦੇ ਵਿੱਚ। ਛੋਟੇ ਛੋਟੇ ਜੰਗਲ ਤਾਂ ਪਿੰਡਾਂ 'ਚ ਲੱਗੇ ਹੋਏ ਨੇ, ਜਿਵੇਂ ਭੰਗਲਾ ਪਿੰਡ ਹੋ ਗਿਆ ਤੇ ਕਈ ਪਿੰਡਾਂ 'ਚ ਨੇ ਮੰਨ ਲਓ ਜੰਗਲ ਲੱਗੇ ਨੇ। ਤੇ ਹੁਣ ਅਸੀਂ ਵੀ ਇੱਕ ਛੋਟੇ ਜੰਗਲ ਜਿਹੜੇ ਆਧੁਨਿਕ ਤਕਨੀਕ ਦੇ ਨਾਲ, ਜਿਹਨੂੰ ਕਹਿੰਦੇ ਮੀਆਂਵਾਕੀ ਤਕਨੀਕ ਕਹਿੰਦੇ ਨੇ, ਤੇ ਉਹ ਲਵਾ ਰਹੇ ਹਾਂ ਪੂਰੇ ਸਮਰਾਲੇ ਦੇ ਵਿੱਚ। ਤੇ ਅੱਜ ਮੇਰੀ ਮੀਟਿੰਗ ਵੀ ਹੈ ਸਪੈਸ਼ਲੀ ਇਹਦੇ ਸੰਬੰਧ ਨਾਲ ਮਨਰੇਗਾ ਅਧਿਕਾਰੀਆਂ ਦੇ ਨਾਲ, ਤੇ ਉਹ ਵੱਧ ਤੋਂ ਵੱਧ ਜੰਗਲ ਜਿੰਨੇ ਲੱਗ ਸਕਦੇ ਨੇ ਆਪਣੇ ਸਮਰਾਲੇ ਦੇ ਵਿੱਚ, ਇੱਕ ਤਾਂ ਰੋਜ਼ਗਾਰ ਮਿਲੂਗਾ ਮਨਰੇਗਾ ਦੇ ਅਧੀਨ ਪਿੰਡ ਵਾਸੀ ਆਪਣੇ, ਸੌਰੀ, ਸਮਰਾਲੇ ਦੇ ਇਲਾਕੇ ਦੇ ਲੋਕਾਂ ਨੂੰ। ਤੇ ਦੂਜੀ ਗੱਲ ਆ, ਜਦੋਂ ਜੰਗਲ ਲੱਗਣਗੇ ਹੈ ਨਾ, ਤਪਸ਼ ਘਟੂਗੀ ਤੇ ਪਰਮਾਤਮਾ ਵੱਲੋਂ ਇੱਕ ਵਧੀਆ ਕੰਮ ਕਰਨ ਵਾਸਤੇ ਮੌਕਾ ਮਿਲਿਆ ਸਾਨੂੰ ਸਾਰਿਆਂ ਨੂੰ।